ਹੈ ਨਾ ਠੀਕ ਹੈ ਜੀ ਮੈਂ ਛੋਟੇ ਜੀ ਥੋੜਾ ਪਿੱਛੇ ਆ ਜਾਓ ਦੇਖੀ ਹੱਥ ਪਿੱਛੇ ਕਰੀ ਬਲੋਂ ਫੋਟੋ ਕਰ ਲੰਦੋ ਇੱਕ ਮਿੰਟ ਨਾ ਲਾ ਲਾਂਗੇ ਲਾਲੀ ਭਾਜੀ ਪਿੱਛੇ ਹਟ ਕਰੋ ਪ੍ਰੈਸਪਰਮਾ ਕਿੰਨੀ ਜਾ ਆਮ ਦੀ ਗੱਲ ਹੈ ਸ਼ਾਮ ਨੂੰ ਕਰਨ ਨਾਮ ਦਾ ਮੁੰਡਾ ਜੀ ਉਮਰ 23 ਸਾਲ ਉਹ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਟਰਸਾਈਕਲ ਤੇ ਉਸਤੇ ਪੰਜ ਜੰਦਿਆਂ ਨੇ ਹਮਲਾ ਕਰਕੇ ਛੁਗਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਸੋ ਇਹ ਕਾਫੀ ਅਸ਼ਿਆਨਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਜਿਹੀ ਵੀਡੀਓ ਵੀ ਬਣੀ ਸੀ। ਸੋ ਕਾਫੀ ਇਹਦੇ ਨਾਲ ਲੋਕਾਂ ਦਾ ਸਹਿਮ ਵੀ ਹੋਇਆ ਵੀ ਕ੍ਰੀਏਟ ਹੋਇਆ ਐਸਐਸਓ ਇਹਦੇ ਵਿੱਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸਪੀਡੀ ਸਾਭ ਦੀ ਐਸਪੀ ਸਿਟੀ ਐਸਪੀ ਸਿਟੀ 1 ਜੀਐਸਪੀਡੀ ਇੰਚਾਰਜ ਸੀਗੇ ਤੇ ਐਸਐਚਓ ਸਰਮ ਦੇ। ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨ ਹੀ ਦੋ ਬੰਦੇ ਇਹਦੇ ਚ ਅਰੈਸਟ ਕਰ ਲਏਗੇ ਸੀ ਜਿਹੜੇ ਕਿ ਅਮਨ ਮੀਤ ਤੇ ਯוגਰਾਜ ਨੇ ਟੋਟਲ 5 ਦੇ ਦੋਸ਼ੀ ਸੀ ਇੱਕ ਜੋੜਾ ਇਹ ਸੋ ਜਿਹੜੇ ਬਾਕੀ ਤਿੰਨ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏਗੇ ਦੋ ਇਹਦੇ ਚ ਮੋਟਰਸਾਈਕਲ ਵਰਤੇਗੇ ਸੀ ਪੂਰੀ ਵਾਰਦਾਤ ਦੇ ਵਿੱਚੋਂ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏਗੇ ਤੇ ਜਿਹੜਾ ਛੁਰਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਬ ਦਾ ਸਿੰਸ 1 ਐਜੂਬਨਾ 100 ਉਹਦੇ ਬਾਰੇ ਨਾਮ ਵੀ ਨਾਟ ਡਿਸਕਲੋਸ ਬਟ ਉਹਦੇ ਤੇ ਵੀ ਇੱਕ ਪਰਚਾ ਜਿਹੜਾ ਹੋਣ ਵਾਲਾ ਹੈ 302 ਦਾ ਉਹ ਹੈ ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਨੇ ਯੁਗਰਾਜ ਤੇ ਪਹਿਲਾ ਕ੍ਰਿਮੀਨਲ ਰਿਪੋਰਟ ਨਹੀਂ ਹੈ ਪਹਿਲਾ ਪਰਚਾ ਅਮਨ ਮੀਤ ਜਿਹੜਾ 7 ਤਰੀਕ ਨੂੰ ਫੜਿਆ ਗਿਆ ਸੀ ਯੁਗਰਾਜ ਦੇ ਨਾਮ ਉਹਦੇ ਤੇ ਪਹਿਲਾਂ ਇੱਕ ਪਰਚਾ 307 ਦਾ ਲੱਗੋ ਹੋਦਾ ਜਿਹੜਾ ਅਨਸ਼ੈ ਉਹਦੇ ਤੇ ਦੋ ਪਰਚੇ ਨੇ ਪਹਿਲਾਂ ਇੱਕ 307 ਦਾ ਦੋਨੋਂ 307 ਦੇ ਪਰਚੇ ਤੇ ਜਿਹੜਾ ਚੌਥਾ ਬੰਦਾ ਸੀ ਘਰ ਤਰुण ਕਿਰਪਾਲ ਉਹਦੇ ਤੇ ਵੀ ਇੱਕ ਪਰਚਾ ਦਰਜ ਹੈ ਸੋ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਪਹਿਲਾਂ ਹੈਗਾ ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦਾ ਆਪਸ ਚ ਰੌਲਾ ਸੀਗਾ ਅਨਸ਼ੂ ਆਜ਼ ਦਾ ਮੇਨ ਪਰਸਨ ਜਿਹਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਜਿਹੜੇ ਉਹਦੇ ਨਾਲ ਆਈ ਸੀ ਸੋ ਇਹਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਦੋ ਦੋਸ਼ੀਆਂ ਨੂੰ 7 ਤਰੀਕ ਨੂੰ ਜਦੋਂ ਅਰੈਸਟ ਕਰਨ ਗਈ ਸੀ ਪੁਲਿਸ ਉਥੇ ਇਹਨਾਂ ਦਾ ਐਕਸੀਡੈਂਟ ਹੋਇਆ ਜਿਹੜੇਸ਼ ਕਾਫੀ ਮੇਚਰ ਹੈਗਾ ਸੱਟਾਂ ਲੱਗੀਆਂ ਸੋ ਹਸਪੀਟਲ 'ਚ ایڈਮਿਟ ਕੀਤਾ ਗਿਆ ਇਹਨਾਂ ਨੂੰ ਹਸਪੀਟਲ 'ਚ ਜਿਹੜੇ ਇਲਾਜ ਨੇ ਸੋ ਇਲਾਜ ਤੋਂ ਬਾਅਦ ਉਹਨਾਂ ਨੂੰ ਫਿਰ ਉਸ ਤੋਂ ਮੁਫਾਤ ਜਿਹੜੀ ਕਲੋਨੀ ਕਰਦੇ ਜੋ ਕੀਤੀ ਚਾਉਂਗੀ ਅਸੀਂ ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਰਿਮਾਂਡ ਲੈ ਕੇ ਉਹ ਜਿਹੜੇ ਜਿਹੜੇ ਤਫ਼तीश ਤੇ ਫਾਈਨਲ ਪੁਆਇੰਟ ਸਟੱਪ ਨਾਲ ਲਏ ਨੇ ਉਹ ਦੇਣਗੇ ਹਾਂ ਦਿਖ ਰਹੀ ਆਹ ਜਿਹੜੇ ਮਿਲਦੇ ਆਉਂਦੇ ਨੇ ਇਸ ਤੇ ਵੀ ਮਾਮਲਾ ਕ੍ਰਿਮੀਨਲ ਰਿਕਾਰਡ ਨਹੀਂ ਇਹਦਾ ਕ੍ਰਿਮੀਨਲ ਰਿਪੋਰਟ ਕੋਈ ਨਹੀਂ ਹੈ ਥੀਮ ਜੀ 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 ਵਾਚ ਚੋਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ। ਸੋਸ਼ਲ ਮੀਡੀਆ ਤੇ ਤੁਸੀਂ ਧਮਕੀ ਦਿੱਤੀ ਸੀ? ਨਹੀਂ ਸਾਡੇ ਕੋਲ ਤਾਂ ਇਹੋ ਜਿਹੀ ਕੋਈ ਚੀਜ਼ ਨਹੀਂ ਸਾਹਮਣੇ ਆਈ। ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇੰਨੀ ਦੀ ਗੱਲਬਾਤ ਹੋਈ ਹੋਵੇ? ਇੰਸਟਾਗ੍ਰਾਮ ਤੇ ਸਰ ਨਹੀਂ ਸਾਡੇ ਕੋਲ ਇਹਦੇ ਬਾਰੇ ਅਜੇ ਤੱਕ ਕੋਈ ਕੰਪਲੇਨ ਨਹੀਂ ਆਈ। ਸਰ ਪਹਿਲਾਂ ਕਿਸੇ ਲੜਾਈ ਚ ਅੰਡੀ ਸ਼ਾਮ ਵਕੀਰ ਕਹਿੰਦੇ ਸੀ ਕਿ 307 ਦੇ ਪਰਚੇ ਕਿ। ਤਾਂ ਮ੍ਰਿਤਕ ਨੂੰ ਹੋਇਆ ਨਹੀਂ ਜਾਂ ਜਿਸ ਨੂੰ ਕਿਹਾ ਵਾਹੀ ਤੁਸੀਂ ਕਿਸੇ ਕੇਸ ਨੂੰ ਲੈ ਕੇ ਕੋਵਿਡ ਦੇ ਕਿੰਦੇ ਨਿਗਰਾਨ ਨਹੀਂ ਕੋਈ ਤਾਂ ਦੇਖੋ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕਾਰਨ ਸੀ ਇਹ ਪਰ ਜਿਹੜਾ ਹਜੇ ਤੱਕ ਪ੍ਰੀਲੀਮినਰੀ ਸਾਡੇ ਕੋਲ ਕਾਰਨ ਆਇਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਜੇ ਕੋਈ ਐਡੀਸ਼ਨਲ ਕੋਈ ਕਾਰਨ ਹੋਊਗਾ ਉਹ ਇਨਵੈਸਟੀਗੇਸ਼ਨ ਤੇ ਸਾਹਮਣੇ ਆ ਜਾਊਗਾ ਸਰ ਕੋਈ ਹੋਰ ਵੀ ਕੋਈ ਕਾਰਨ ਸੀਗਾ ਕਿ ਜਿਹਦੇ ਕਰਕੇ ਬੰਦੇ ਆਪਸ ਵਿੱਚ ਦੁਸ਼ਮਣੀ ਹੋਈ ਸਰ ਵਿਸ਼ਾਲ ਦੀ ਪਰਿਵਾਰ ਦੂਰ ਕਿਹਾ ਗਿਆ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ ਵਿਸ਼ਾਲ ਦੀ ਵੀ ਕੋਈ ਆਈ ਹੈ ਨਹੀਂ ਵਿਸ਼ਾਲ ਦੇ ਇਹਦੇ ਚ ਹਜੇ ਤੱਕ ਕੋਈ ਸਮੂਲੀਅਤ ਨਹੀਂ ਹੈ ਵਿਸ਼ਾਲ ਬਾਈਕ ਚਲਾ ਰਿਹਾ ਸੀਗਾ ਸੋ ਉਸੋਲੇ ਪਿੱਛੇ ਬੈਠਾ ਸੀ ਕਰਨ ਜਿਹੜਾ ਮ੍ਰਿਤਕ ਹੈ ਪੜ੍ਹਿਆ ਜਾਂਦਾ ਕਿ ਇਨਵੈਸਟੀਗੇਸ਼ਨ ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਹੈ ਪਰ ਉਹਦਾ ਰੋਲ ਐਗਜ਼ਾਮਿਨ ਕੀਤਾ ਜਾ ਰਿਹਾ ਹੈ ਜੇ ਉਹਦੇ ਵੀ ਕੋਈ ਸ਼ਮੂਲੀਅਤ ਹੋਊਗੀ ਤੇ ਉਸ ਹਸਾਬ ਨਾਲ ਕਰ ਦੇਣੀ ਹੈ ਲੜਕੀ ਦੇ ਇਲਾਵਾ ਇਹ ਆਪਸ ਵਿੱਚ ਐਸੇ ਨੌਨ ਸੀ ਗਏ ਕਿ ਬੁਝੇ ਤੇ ਦੋਨੋਂ ਪਾਸੇ ਤੋਂ ਚਲੋ ਉਹਦੀ ਮਦਰ ਦਾ ਕਹਿਣਾ ਕਿ ਵਿਸ਼ਾਲ ਉਹਦੇ ਤੋਂ ਬਾਰ-ਬਾਰ ਪੈਸੇ ਦੀ ਮੰਗ ਕਰ ਰਿਹਾ ਸੀ ਕਾਫੀ ਦੇਰ ਤੋਂ ਨਹੀਂ ਉਹਨਾਂ ਦੀ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਹੈ ਜਾਂ ਕੋਈ ਚੀਜ਼ ਹੈ ਜਿਹੜੀ ਉਹ ਚਾਹੁੰਦੇ ਨੇ ਕਿ ਇਨਵੈਸਟੀਗੇਟ ਹੋਵੇ ਤਫतीश ਚ ਲਿਆਂਦੀ ਜਾਵੇ ਉਨੂੰ ਦੁਬਾਰਾ ਇਹਨਾਂ ਤਫ਼ਤੀਸ਼ ਕੀਤੀ ਜਾਊਗੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰਸ ਦੀ ਐਚ ਆਰ ਟੀਮ ਨੇ ਜਿਹੜੀ ਇਨਵੈਸਟੀਗੇਟ ਕਰਦੀ ਸੋ ਜਿਹੜਾ ਵੀ ਕੋਈ ਇਹੋ ਜਿਹਾ ਐਂਗਲ ਹੋਊਗਾ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਇਸ ਤਫ਼ਤੀਸ਼ ਚ ਲਿਆਣਾ ਬੰਦਾ ਉਹਨੂੰ ਤਫ਼ਤੀਸ਼ ਡਿਗਾਈਟ ਗੱਲ ਕਰਕੇ ਵੀ ਲੈਂਚੋਰ ਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਰ ਦੇ ਸਰੇ ਕਿਸੇ ਨੂੰ ਕੋਈ ਬੰਦਾ ਸੀਸੀਟੀਵੀ ਵੀਡੀਓ ਕਾਲ ਕਿਸੇ ਲਾਈਵ ਦਿਖਾਰਾਂਗਾ ਜਦ ਨਹੀਂ ਨਹੀਂ ਹਜੇ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਆਈ ਬਟ ਮੈਂ ਇਹ ਜ਼ਰੂਰ ਵਾਰਨਿੰਗ ਦੇਣੀ ਚਾਹੂੰਗਾ ਸਾਰਿਆਂ ਨੂੰ ਕਿ ਜੇ ਕੋਈ ਇਹੋ ਜਿਹਾ ਕੋਈ ਕ੍ਰਾਈਮ ਹੁੰਦਾ ਹੈ ਪੈਡੀ ਕ੍ਰਾਈਮ ਕੋਈ ਸਟੈਜਿੰਗ ਕੋਈ ਚੋਰੀ ਹੁੰਦੀ ਹੈ ਜਾਂ ਕੋਈ ਐਵਰਜ ਬੋਇਲੈਂਟ ਕ੍ਰਾਈਮ ਹੁੰਦਾ ਤੇ ਉਹਨਾਂ ਦੇ ਖਿਲਾਫ ਸਖਤੀ ਨਾਲ ਨਜਿੱਠਿਆ ਜਾਊਗਾ ਐਂਡ ਹਾਰਸ਼ ਟੂ ਹਾਰ ਸੈਕਸ਼ਨ ਪੁਲਿਸ ਵੱਲੋਂ ਦੇ ਇੱਕ ਪਲਾਨ ਬਟਰ ਸੀਗਾ ਜਾਂ ਸੋ ਤੇ ਸਰਲੀ ਪਲਾਨ ਬਟਰ ਪਲਾਨ ਬਟਰ ਠੀਕ